ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਨੂੰ ਪਤਾ ਕਿ ਜਿਹੜੀ ਬਹੁਤ ਵੱਡੀ ਮਾਰ ਪੰਜਾਬ ਦੇ ਉੱਤੇ ਹੜ੍ਹਾਂ ਰਾਹੀਂ ਪਈ ਆ, ਉਹਦੇ ਨਾਲ ਬਹੁਤ ਜ਼ਿਆਦਾ ਜਿਹੜਾ ਪੰਜਾਬ ਦਾ ਹਿੱਸਾ ਸੀ ਨੁਕਸਾਨਿਆ ਗਿਆ। ਕਾਫੀ ਜ਼ਿੰਦਗੀਆਂ ਵੀ ਇਸ ਦੁਨੀਆ ਤੋਂ ਰੁਖਸਤ ਹੋ ਗਈਆਂ ਤੇ ਘਰ ਬਾਰ ਢਹਿ ਗਏ। ਲੋਕੀ ਰੋਟੀ ਨੂੰ ਤਰਾਹ ਤਰਾਹ ਕਰ ਰਹੇ ਆ ਤੇ ਖੁੱਲੇ ਅਸਮਾਨ ਦੀ ਛੱਤ ਥੱਲੇ ਬੈਠੇ ਆ। ਇਹ ਜਿਹੜੇ ਹੜ੍ਹ ਆਏ ਆ, ਇਹ ਆਪਾਂ ਕਹਿ ਦਿੰਦੇ ਆ ਵੀ ਮੀਂਹ ਪੈ ਗਿਆ ਕੁਦਰਤੀ, ਪਰ ਜੇਕਰ ਆਪਾਂ ਅਸਲੀ ਡੂੰਘਾਈ ਤੱਕ ਝਾਤ ਮਾਰੀਏ, ਇਹ ਜਿਹੜੇ ਹੜ੍ਹ ਆ ਰੁਕ ਸਕਦੇ ਸੀ ਜੇਕਰ ਪ੍ਰਸ਼ਾਸਨ, ਸਰਕਾਰ ਇਹ 'ਤੇ ਪਹਿਲਾਂ ਕੋਈ ਕਾਰਵਾਈ ਕਰਦਾ। ਕਿਉਂਕਿ ਸਿਆਣੇ ਵੀ ਕਹਿੰਦੇ ਆ, ਜਦੋਂ ਸੱਪ ਲੰਘ ਜਾਂਦਾ, ਬਾਅਦ ਚ ਜਿਹੜੀ ਲੀਹ ਪੁੱਟਣ ਦਾ ਕੋਈ ਫਾਇਦਾ ਨਹੀਂ ਹੁੰਦਾ। ਜੇਕਰ ਸਰਕਾਰ ਸੁਹਿਰਦਤਾ ਦੇ ਨਾਲ ਇਸ ਬੰਨ੍ਹ ਨੂੰ ਪਹਿਲਾਂ ਹੀ ਮਜ਼ਬੂਤ ਕਰਦੀ ਤਾਂ ਅੱਜ ਇਹ ਹਾਲਾਤ ਨਾ ਹੁੰਦੇ, ਅੱਜ ਲੋਕ ਪਾਣੀ 'ਚ ਡੁੱਬ ਕੇ ਨਾ ਮਰਦੇ।
ਤੁਸੀਂ ਇਹਦੇ ਧੁੱਸੀ ਬੰਨ ਤੇ ਆਏ, ਤੁਸੀਂ ਕੀ ਕਰਨ ਇੱਥੇ ਆਏ ਹੋ?
ਦੇਖੋ ਜੀ, ਇਨਸਾਨੀਅਤ ਦਾ ਫਰਜ਼ ਆ, ਸਾਡੇ ਗੁਰੂਆਂ ਪੀਰਾਂ ਨੇ ਸਿਧਾਂਤ ਦਿੱਤਾ ਕਿ ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ। ਅੱਜ ਅਸੀਂ ਇਸ ਬੰਨ੍ਹ ਦੇ ਉੱਤੇ ਜਿਹੜੇ ਸਾਡੇ ਭਰਾ, ਭੈਣਾਂ, ਵੀਰ, ਬਜ਼ੁਰਗ ਲੱਗੇ ਹੋਏ ਆ ਸੇਵਾ ਦੇ ਲਈ, ਜਿਹੜੇ ਬੋਰਿਆਂ 'ਚ ਮਿੱਟੀ ਪਾ ਕੇ ਲੈ ਕੇ ਆਉਂਦੇ ਆ ਜਾਂ ਇੱਥੇ ਕੰਮ ਕਰਦੇ ਆ, ਉਹਨਾਂ ਦੇ ਅਸੀਂ ਥੋੜਾ ਜਿਹਾ ਪ੍ਰਸ਼ਾਦਾ ਪਾਣੀ, ਜਿੱਦਾਂ ਆਪਾਂ ਕਹਿ ਦਈਏ ਕੋਈ ਫਰੂਟ, ਉਹ ਲੈ ਕੇ ਆਏ ਸੀ। ਪਰ ਸਾਡੀ ਔਕਾਤ ਤਾਂ ਹੈ ਨਹੀਂ ਵੀ ਅਸੀਂ ਉਹਨਾਂ ਦਾ ਜਿਹੜੀ ਭਰਪਾਈ ਕਰ ਸਕੀਏ, ਪਰ ਜਿੰਨੀ ਕੁ ਪਰਮਾਤਮਾ ਸਾਡੇ ਤੇ ਮਿਹਰ ਕਰਦਾ, ਸਾਡੇ ਸਿਰ ਤੇ ਆਪ ਹੱਥ ਰੱਖ ਕੇ ਸਾਨੂੰ ਇਹ ਜਿਹੜੀ ਸੇਵਾ ਬਖਸ਼ਦਾ ਆ, ਅਸੀਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ, ਇੱਦਾਂ ਸਾਨੂੰ ਸੇਵਾ ਨਾ ਕਰਨੀ ਪਵੇ ਕਿਸੇ ਦੀ ਵੀ, ਕਿਉਂਕਿ ਬਹੁਤ ਦੁਨੀਆ ਦੁਖੀ ਹੋ ਚੁੱਕੀ ਹੈ।
ਆ ਜਾਓ ਬਾਬਾ ਜੀ, ਆ ਜਾਓ।